ਵੱਡਾ ਧੰਨਵਾਦ ਹੈ। ਆਓ ਕਬੱਡੀ ਪਾਉਣ ਦੇ ਲਈ ਕਹਿੰਦੇ ਨੌਜਵਾਨ ਕਾਲਕ ਸੀਵਨ ਦੀ ਟੀਮ ਦਾ ਗੱਭਰੂ, ਪਰ ਘਾਂਗੇ ਵਾਲਾ ਬਾਪੂ ਚੰਨਣ ਸਿੰਘ ਦਾ ਪੋਤਾ, ਆਓ ਫਾਜ਼ਿਲਕੇ ਇਲਾਕੇ ਤੋਂ ਆਇਆ। ਆਓ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ, ਆਓ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ।
ਬਈ ਵਾਹ, ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ ਐ।
ਦੀ ਹੈ। ਲਓ ਅਗਲੀ ਕਬੱਡੀ ਰਵੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ। ਰਵੀ ਮੇਰੇ ਵੀਰੋ, ਰਵੀ ਕਬੱਡੀ ਪਾ ਰਿਹਾ ਹੈ। ਅਛਰਾ ਆਸਟ੍ਰੇਲੀਆ ਵੀ ਪੁੱਜਾ ਹੋਇਆ ਹੈ ਔਰ ਸਾਹਮਣੇ ਰਵੀ ਕਲਸੀਆਂ ਵਾਲਾ ਕਬੱਡੀ ਪਾ ਰਿਹਾ ਹੈ। ਗੁਰਵਿੰਦਰ ਘਾਂਗੇ ਵਾਲਾ ਬਾਰ-ਬਾਰ ਟਰਾਈ ਕਰਦਾ ਹੈ। ਸੇਵਾ ਸਿੰਘ ਰਾਣੇ ਨੂੰ ਮਾਣ, ਆਓ ਕਰ ਗਿਆ ਕਮਾਲ ਮਿੱਤਰੋ ਇਸ ਵੇਲੇ ਘਾਂਗੇ ਵਾਲਾ ਗੁਰਵਿੰਦਰ। ਲਓ ਅਗਲੀ ਕਬੱਡੀ, ਹੂਟਰ ਦੀ ਮਾਈਕ ਵਧਾ ਦਿਓ, ਹੂਟਰ ਦੀ ਆਵਾਜ਼ ਵਧਾ ਦਿਓ। ਲਓ ਅਗਲੀ ਕਬੱਡੀ ਮੱਖਣ ਜੀ ਕਰ ਦਿਓ ਗੱਲ ਘਾਂਗੇ ਦੀ।
ਕਾਂਗੇ ਵਾਲਾ ਕਾਂਗੇ ਵਾਲਾ ਚੜ ਗਿਆ ਰਾਸ਼ਨ ਪਾਣੀ ਲੈ ਕੇ, ਹਾ, ਹਾ, ਕਮਾਲ ਕਰਦਾ ਹੋਇਆ।
ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਹੈ। ਪੰਜ ਹਜ਼ਾਰ ਪੰਜ ਹਜ਼ਾਰ ਘਾਂਗੇ ਦੇ ਦੋ ਜੱਫਿਆਂ ਦਾ ਮੱਖਣ ਜੀ ਕਰ ਦਿਓ ਗੱਲ।
ਕਲਸੀਆਂ ਵਾਲੇ ਰਵੀ ਕਾਂਗੇ ਦੇ ਦੋ ਜੱਫਿਆਂ ਤੇ ਪੰਜ ਹਜ਼ਾਰ ਲੱਗਾ ਹੋਇਆ। ਲੈ ਕਲਸੀਆਂ ਵਾਲਾ ਰਵੀ, ਇੰਦਰਜੀਤ ਤੇ ਫਰਿਆਦ ਦੀ ਜੋੜੀ ਮਸ਼ਹੂਰ, ਪਰ ਕਾਂਗੇ ਵਾਲਾ ਕੱਲਾ ਹੀ ਮਸ਼ਹੂਰ। ਆ ਕੋਸ਼ਿਸ਼ ਕਰਦਾ ਹੈ ਟੱਕਰ ਦੀ, ਬੱਲੇ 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 ਬੱਲੇ, ਹਰ ਜੋ ਪਾਸੇ ਆ ਮੁੰਡਾ ਹਵਾ ਹਵਾਈ ਹੋਊ ਕਿ ਨਹੀਂ? ਕਬੱਡੀ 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 ਕਬੱਡੀ।
ਏ ਵਾਹ।